ਜੇ ਤਾਂ ਖਹਿਰਾ ਜੀਂਦਾ ਰਹਿ ਗਿਆ ਤੇ ਜੇ ਖਹਿਰੇ ਦੀ ਬਣ ਗਈ ਸਰਕਾਰ, ਭਗਵੰਤ ਕਰ ਲਾ ਤਿਆਰੀ, ਤੇਰੇ ਤੇ ਉਲਟਾ NDPS ਦਾ ਪਰਚਾ ਕਰਨਾ ਹੀ ਕਰਨਾ ਮੈਂ। ਅਸੀਂ ਵੱਡੇ ਤੋਂ ਵੱਡੇ IAS ਅਫਸਰ, DC, ਡੂਸੀ, SSP ਚੱਕ ਕੇ 304, 311 ਚ ਜਬਰਨ ਰਿਟਾਇਰ ਕਰਕੇ ਫੜ ਕੇ ਅੰਦਰ ਦੇ ਸਕਦੇ ਹਾਂ। ਉਹਨੂੰ ਜਦੋਂ ਮਰਜ਼ੀ ਡਿਸਮਿਸ ਕਰ ਸਕਦੇ, ਪੈਨਸ਼ਨ ਵੀ ਨਹੀਂ ਮਿਲ ਗਈ। ਉਹਨਾਂ ਅਫਸਰਾਂ ਨੂੰ ਵੀ 311 ਦੀ ਗੱਲ ਮੈਂ ਕਹਿ ਦੇਣਾ ਚਾਹੁੰਦਾ, ਤੁਹਾਡੇ ਤੇ 311 ਲੱਗਣੀ ਆ। ਇਹ ਬਦਲਾਖੋਰੀ ਨਹੀਂ ਹੋਏਗੀ। ਇਹ ਮੈਂ ਇਸ ਕਰਕੇ ਕਰਨਾ ਵਾ ਕਿ ਉਸ ਤੋਂ ਬਾਅਦ ਜਿੱਦਣ ਇਹ ਪਰਚਾ ਦਰਜ ਹੋ ਗਿਆ ਨਾ NDPS ਦੇ ਇਹਨਾਂ ਬੰਦਿਆਂ ਦੇ ਉੱਤੇ, ਜਾਓ ਜੇ ਸਾਰੇ ਪੰਜਾਬ ਦੇ ਵਿੱਚ ਕਿਸੇ ਇੱਕ ਪੁਲਿਸ ਵਾਲੇ ਨੇ ਵੀ ਕਿਸੇ ਤੇ ਝੂਠਾ ਪਰਚਾ ਦਰਜ ਕਰਾਓ, ਕਹਿੰਦੇ ਖਹਿਰੇ ਤੇ ਪਰਚਾ ਹੋਇਆ ਸੀਗਾ, ਉਹ ਦੇਖ ਲਓ ਹਸ਼ਰ ਕੀ ਹੋਇਆ, ਮੁੱਖ ਮੰਤਰੀ ਉਹ ਬੈਠਾ ਵਾ, ਕੀ ਕਹਿੰਦੇ ਉਹਦੇ ਗਿੱਟਿਆਂ ਭਾਰ ਬੈਠਾ ਵਾ। ਜਦੋਂ ਦਾ ਵਿਆਹ ਹੋਇਆ ਉਹ ਐਕਟਰੈਸ ਨਾਲ, ਉਹ ਨਾ ਮੁੜ ਕੇ ਪੰਜਾਬ ਦੇ ਵਿੱਚ ਆਇਆ। ਔਰ ਉੱਥੇ ਬੈਠਾ ਡਰਦਾ ਕਿਉਂ ਆ ਕਿ ਜਿੱਦਣ ਆਇਆ ED ਨੇ ਉਹਨੂੰ ਵੀ ਚੱਕ ਲੈਣਾ ਲਾਲਾ ਜੀ ਵਾਂਗੂ ਕਿ ਕੱਲ ਚੱਲ ਕਾਕਾ ਤਿਹਾੜ ਜੇਲ੍ਹ ਦੇ ਵਿੱਚ। ਡਰਦਾ ਆ ਨਹੀਂ ਰਿਹਾ। ਹੁਣ ਬਹਾਨਾ ਉੱਥੇ ਬਣਾਉਂਦਾ ਵਾ ਕਿ हमारा तो आंखों का ऑपरेशन होना है। ਵੀ ਭਲਿਆ ਮਾਨਸਾ, ਨਾਲੇ ਕਹਿੰਦੇ ਦਿੱਲੀ ਦਾ ਹੈਲਥ ਮਾਡਲ ਬੜਾ ਤਕੜਾ ਵਾ, ਅਸੀਂ ਪੰਜਾਬ ਦੇ ਵਿੱਚ ਹਸਪਤਾਲ ਹੀ ਬੜੇ ਤਕੜੇ ਕਰਤੇ, ਤੇ ਆ ਫਿਰ ਅੱਖਾਂ ਦਾ ਆਪਰੇਸ਼ਨ ਇੱਥੇ ਕਰਾਣਾ ਤੇ ਪਿਓ ਦਾ ਪੁੱਤ ਹੈਗਾ ਤਾਂ। ਐਡੇ ਡਰਪੋਕ ਨੇ ਮੇਰੇ ਵੀਰ। ਉੱਥੇ ਸਾਰੇ ਰੋਈ ਜਾਂਦੇ, "केजरीवाल का वजन कम हो गया 4 ਕਿਲੋ।" ਉਹ ਨਿੱਕੀਆਂ ਲੈ ਕੇ ਨਾ ਸ਼ੀਸ਼ੀਆਂ ਜੇਲ੍ਹ ਦੇ ਬਾਹਰ ਜਾ ਕੇ, "केजरीवाल को इंसुलिन दो, केजरीवाल को इंसुलिन दो।" ਉਹ ਅਦਾਲਤ ਨੇ ਪੁੱਛਿਆ ED ਨੂੰ ਬੁਲਾ ਕੇ ਵੀ ਤੁਸੀਂ ਇਹਦਾ ਇਲਾਜ ਕਿਉਂ ਨਹੀਂ ਕਰਾਉਂਦੇ, ਇਹਦੀ ਸ਼ੂਗਰ ਬੜੀ ਵੱਧ ਰਹੀ ਆ। ED ਦਾ ਬਿਆਨ ਹੈ, ਮੇਰਾ ਨੀਗਾ, ਕੋਰਟ ਦੇ ਵਿੱਚ। ਉਹ ਕਹਿੰਦੇ ਅਸੀਂ ਕੀ ਕਰੀਏ ਜੀ, ਕੇਜਰੀਵਾਲ ਅੰਬ ਹੀ ਬੜੇ ਚੂਪਦਾ ਜੀ ਇੱਥੇ ਜੇਲ੍ਹ ਦੇ ਵਿੱਚ। ਅੰਬ ਚੂਪਦਾ ਵਾ, ਰਸਗੁੱਲੇ ਖਾਂਦਾ, ਪੂੜੀਆਂ ਖਾਂਦਾ, ਅਖੇ ਮੇਰੀ ਸ਼ੂਗਰ ਵੱਧ ਜਾਵੇ ਜ਼ਿਆਦਾ ਤੇ ਮੈਡੀਕਲ ਆਧਾਰ ਦੇ ਉੱਤੇ ਮੈਨੂੰ ਜ਼ਮਾਨਤ ਮਿਲ ਜੇ। ਆਹ ਕੇਜਰੀਵਾਲ ਵੱਡਾ ਦਲੇਰ ਇਨਕਲਾਬੀ ਹੈ। ਹੁਣ ਚੀਕਾਂ ਬੜੀਆਂ ਮਾਰੀਆਂ ਮੀਤ ਹੇਅਰ ਹੋਣਾਂ ਨੇ, ਭਗਵੰਤ ਹੋਣਾਂ ਨੇ ਕਿ ਬਾਹਰੋਂ ਆ ਗਿਆ ਜੀ ਬੰਦਾ, ਇਹ ਕੀ ਕਰੂਗਾ ਜੀ, ਇਹਨੂੰ 10 ਪਿੰਡਾਂ ਦੇ ਨਾਂ ਨਹੀਂ ਪਤਾ ਜੀ, ਇਹਨੂੰ ਰਾਹ ਨਹੀਂ ਪਤਾ। ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਪਾਰਲੀਮੈਂਟ ਵਿੱਚ 10 ਪਿੰਡਾਂ ਦੇ ਨਾਮ ਜ਼ਰੂਰੀ ਜਾਣਨਾ ਕਿ ਜਿਹੜਾ ਕਿਸਾਨਾਂ ਦੇ ਨਾਲ ਸਾਡੇ ਇੱਥੇ BJP ਜ਼ੁਲਮ ਕਰ ਰਹੀ ਆ, ਉਹਦੇ ਖਿਲਾਫ ਆਵਾਜ਼ ਉਠਾਉਣਾ? ਨਾਮ ਜਾਣਨੇ ਜ਼ਰੂਰੀ ਨੇ ਮੀਤ ਹੇਅਰ, ਕਿ ਸਿੱਧੂ ਮੂਸੇਵਾਲੇ ਦੇ ਖਿਲਾਫ ਜਿਹੜੇ ਗੈਂਗਸਟਰ ਇੰਟਰਵਿਊਆਂ ਦਿੰਦੇ ਆ ਜੇਲ੍ਹਾਂ 'ਚ ਬੈਠ ਕੇ, ਉਹਨਾਂ ਦੀ ਮੁਖਾਲਫਤ ਕਰਨਾ ਜ਼ਰੂਰੀ ਹੈ? ਮੈਂ ਪੁੱਛਣਾ ਚਾਹੁੰਦਾ, ਮੀਤ, ਕਦੀ ਆਵਾਜ਼ ਚੱਕੀ ਆ?
ਚੋਣ ਪ੍ਰਚਾਰ ਦੇ ਦੌਰਾਨ ਵਿਰੋਧੀਆਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਤੇ ਸਿੱਧੀ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਉੱਥੇ ਹੀ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਖਹਿਰਾ ਦੇ ਵੱਲੋਂ ਮੁੱਖ ਮੰਤਰੀ ਮਾਨ ਨੂੰ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜੇ ਤਾਂ ਖਹਿਰਾ ਜਿਉਂਦਾ ਰਹਿ ਗਿਆ ਤੇ ਖਹਿਰੇ ਦੀ ਬਣ ਗਈ ਸਰਕਾਰ, ਭਗਵੰਤ ਕਰ ਲੈ ਤਿਆਰੀ, ਤੇਰੇ ਤੇ ਉਲਟਾ NDPS ਦਾ ਪਰਚਾ ਕਰਨਾ ਹੀ ਕਰਨਾ ਹੈ। ਜਿਸ ਤੋਂ ਬਾਅਦ ਉਹਨਾਂ ਦੇ ਸਪੋਰਟਰ ਜੈਕਾਰੇ ਛੱਡਦੇ ਹੋਏ ਨਜ਼ਰ ਆ ਰਹੇ ਨੇ। ਸੁਖਪਾਲ ਖਹਿਰਾ ਨੇ ਕਿਹਾ ਕਿ ਮੈਂ ਕੋਈ ਬਦਲਾਖੋਰੀ ਨਾਲ ਨਹੀਂ ਕਹਿ ਰਿਹਾ, ਮੈਂ ਇਨਸਾਫ ਲੈਣ ਲਈ ਇਹ ਸਭ ਕੁਝ ਕਰਾਂਗਾ। ਇਸ ਦੇ ਨਾਲ ਹੀ ਉਹਨਾਂ ਧੱਕੇਸ਼ਾਹੀ ਕਰਨ ਵਾਲੇ ਅਫਸਰਾਂ ਨੂੰ ਵੀ ਸਖਤ ਚੇਤਾਵਨੀ ਦਿੱਤੀ।
ਅੱਛਾ ਜੀ, ਜਦੋਂ ਸਾਡੀ ਵਾਰੀ ਆਊਗੀ, ਫਿਰ ਅਸੀਂ ਬਣਾਵਾਂਗੇ ਇੱਕ ਜੈਨੂਅਨ SIT।
ਉਹ ਐਸਆਈਟੀ ਉਸੇ ਬੰਦੇ ਨੂੰ ਜੇਲ੍ਹ ਚੋਂ ਕੱਢ ਕੇ ਲਿਆਊਗੀ। ਉਹਨੂੰ ਪੁੱਛੂਗੀ ਕਿ ਤੇਰੇ ਕੋਲੋਂ ਪਿਛਲੀ ਵਾਰ ਖਹਿਰੇ ਦੇ ਖਿਲਾਫ ਝੂਠੀ ਗਵਾਹੀ ਕਿਹਨੇ ਦੱਸੀ ਸੀ? ਉਹਨੇ ਦੱਸਣੀ ਆ, ਕਿਉਂਕਿ ਜੇਲ੍ਹ 'ਚ ਬੰਦਾ ਬੈਠਾ। ਸਾਡਾ ਬੰਦਾ ਵਰਦੀਧਾਰੀ ਹੋਊਗਾ, ਉਹ ਵਰਦੀਧਾਰੀ ਦੇ ਸਾਹਮਣੇ ਸੱਚ ਬੋਲੂਗਾ। ਉਹ ਕਹੂ ਜੀ ਫਲਾਨੇ ਅਫਸਰ ਨੇ, ਫਲਾਨੇ ਅਫਸਰ ਨੇ, ਫਲਾਨੇ ਅਫਸਰ ਨੇ ਤੇ ਇੱਕ ਐਮਐਲਏ ਨੇ ਉਹਦੇ 'ਚ ਪੈਸੇ ਵੀ ਦਿੱਤੇ ਮੇਰੇ ਖਿਲਾਫ। ਉਸ ਬੰਦੇ ਨੂੰ ਮੈਂ ਕਿਹਾ 25 ਲੱਖ ਰੁਪਇਆ ਰਿਸ਼ਵਤ ਵੀ ਦਿੱਤੀ ਹੈ। ਚਲੋ, ਉਹ ਫਿਰ ਕਹੂਗਾ ਕਿ ਇੱਕ ਉਹ ਐਮਐਲਏ ਨੇ ਮੈਨੂੰ 25 ਲੱਖ ਰੁਪਇਆ ਦਿੱਤਾ, ਅਕਾਊਂਟ 'ਚ ਦਿੱਤਾ, ਕਿੱਥੇ ਦਿੱਤਾ, ਉਹ ਦੱਸੂਗਾ। ਤੇ ਫਿਰ ਉਹ ਇਹ ਵੀ ਦੱਸੂਗਾ ਕਿ ਮੇਰੇ ਤੇ ਝੂਠਾ ਪਰਚਾ ਜਿਹੜਾ, ਮੇਰੇ ਤੋਂ ਝੂਠੀ ਗਵਾਹੀ ਸੀਗੀ, ਉਹਦੇ 'ਚ ਸਿਆਸੀ ਦਬਾਅ ਸੀਗਾ। ਅਖੇ ਕਿਹਦਾ ਸਿਆਸੀ ਦਬਾਅ ਸੀਗਾ? ਉਹ ਕਹੂਗਾ ਜੀ bhagwant mann ਦਾ ਚੀਫ ਮਿਨਿਸਟਰ। ਮੈਨੂੰ ਅਫਸਰ ਕਹਿੰਦੇ ਸੀਗੇ ਕਿ bhagwant mann ਦਾ ਬੜਾ ਵੱਡਾ ਮੇਰੇ ਤੇ ਸਿਆਸੀ ਦਬਾਅ ਆ, ਤੂੰ ਝੂਠੀ ਗਵਾਹੀ ਖਹਿਰੇ ਦੇ ਖਿਲਾਫ ਦੇ ਦੇ। ਲੈ ਵੀ ਵਾਹਿਗੁਰੂ ਦੀ ਅਦਾਲਤ ਵਿੱਚ ਕਹਿ ਕੇ ਚੱਲਿਆ, ਤੁਸੀਂ ਆਵਾਜ਼ੇ ਖਲਕਤ ਨਗਾਰਾ ਏ ਖੁਦਾ, ਤੁਸੀਂ ਰੱਬ ਹੋ। ਜੇ ਤਾਂ ਖਹਿਰਾ ਜੀਂਦਾ ਰਹਿ ਗਿਆ ਤੇ ਜੇ ਖਹਿਰੇ ਦੀ ਬਣ ਗਈ ਸਰਕਾਰ, ਭਗਵੰਤ ਕਰ ਲਾ ਤਿਆਰੀ, ਤੇਰੇ ਤੇ ਉਲਟਾ ਐਨਡੀਪੀਐਸ ਦਾ ਪਰਚਾ ਕਰਨਾ ਹੀ ਕਰਨਾ ਮੈਂ। ਔਰ ਸੁਣੋ, ਔਰ ਸੁਣੋ, ਔਰ ਮੈਂ ਇੱਥੇ ਕਹਿਣਾ ਚਾਹੁੰਦਾ, ਮੈਂ ਬਦਲੇ ਨਾਲ ਨਹੀਂ ਕਰਨਾ, ਮੈਂ ਇਨਸਾਫ ਇਸ ਕਰਕੇ ਲੈਣਾ ਵਾ, ਵਿੱਚ ਉਹ ਵੀ ਜਾਣਗੇ ਜਿਹੜੇ। ਔਰ ਇੱਥੇ ਅਫਸਰ ਜਿਹੜਾ ਨਾ, ਸਾਡੇ ਕੋਲ ਇੱਕ ਪੰਜਾਬ ਸਰਕਾਰ ਕੋਲ ਇੱਕ ਧਾਰਾ ਵਾ 311। ਅਸੀਂ ਵੱਡੇ ਤੋਂ ਵੱਡੇ ਆਈਏਐਸ ਅਫਸਰ, ਡੀਸੀ, ਡੂਸੀ, ਐਸਐਸਪੀ ਚੱਕ ਕੇ 311 ਚ ਜਬਰਨ ਰਿਟਾਇਰ ਕਰਕੇ ਫੜ ਕੇ ਅੰਦਰ ਦੇ ਸਕਦੇ ਹਾਂ। ਉਹਨੂੰ ਜਦੋਂ ਮਰਜ਼ੀ ਡਿਸਮਿਸ ਕਰ ਸਕਦੇ, ਪੈਨਸ਼ਨ ਵੀ ਨਹੀਂ ਮਿਲੇਗੀ। ਉਹਨਾਂ ਅਫਸਰਾਂ ਨੂੰ ਵੀ 311 ਦੀ ਗੱਲ ਮੈਂ ਕਹਿ ਦੇਣਾ ਚਾਹੁੰਦਾ, ਤੁਹਾਡੇ ਤੇ 311 ਲੱਗਣੀ ਆ। ਇਹ ਬਦਲਾਖੋਰੀ ਨਹੀਂ ਹੋਏਗੀ। ਇਹ ਮੈਂ ਇਸ ਕਰਕੇ ਕਰਨਾ ਵਾ ਕਿ ਉਸ ਤੋਂ ਬਾਅਦ ਜਿੱਦਣ ਇਹ ਪਰਚਾ ਦਰਜ ਹੋ ਗਿਆ ਨਾ ਐਨਡੀਪੀਐਸ ਦਾ ਇਹਨਾਂ ਬੰਦਿਆਂ ਦੇ ਉੱਤੇ, ਜਾਓ ਜੇ ਸਾਰੇ ਪੰਜਾਬ ਦੇ ਵਿੱਚ ਕਿਸੇ ਇੱਕ ਪੁਲਿਸ ਵਾਲੇ ਨੇ ਵੀ ਕਿਸੇ ਤੇ ਝੂਠਾ ਪਰਚਾ ਦਰਜ ਕਰਾਓ, ਕਹਿੰਦੇ ਖਹਿਰੇ ਤੇ ਪਰਚਾ ਹੋਇਆ ਸੀਗਾ, ਉਹ ਦੇਖ ਲਓ ਹਸ਼ਰ ਕੀ ਹੋਇਆ, ਮੁੱਖ ਮੰਤਰੀ ਉਹ ਬੈਠਾ ਵਾ, ਕੀ ਕਹਿੰਦੇ ਉਹਦੇ, ਗਿੱਟਿਆਂ ਭਾਰ ਬੈਠਾ ਵਾ, ਕੇਜਰੀਵਾਲ ਵਾਂਗੂ ਜੇਲ੍ਹ 'ਚ ਬੈਠਾ ਵਾ। ਮੈਂ ਤਾਂ ਕੱਟ ਲਈ ਮੇਰੇ ਵੀਰੋ, ਇਹ ਤਾਂ ਉੱਥੇ ਅੰਦਰ ਦਾਰੂ ਨਹੀਂ ਲੱਭਦੀ ਹੈਗੀ, ਇਹਦੇ ਕੋਲ 2-4 ਦਿਨ ਵੀ ਨਹੀਂ ਇਕੱਠ ਹੋਣੇ। ਅੱਛਾ, ਹੁਣ ਇਹਦਾ ਜਿਹੜੇ ਪਿਤਾ ਜੀ ਗਏ ਨੇ ਜੇਲ੍ਹ 'ਚ, ਆਹ ਉਹਦੀ ਗੱਲ ਸੁਣ ਲਓ। ਕੇਜਰੀਵਾਲ ਸਾਹਿਬ, ਇਹ ਪਾਪਾ ਹੀ ਕਹਿੰਦੇ ਉਹਨੂੰ ਇਹ ਸਾਰੇ। ਆ ਪੁੱਛਿਆ ਸੀ ਕਿਤੇ, ਪਤਾ ਨਹੀਂ ਕਿਹੜੀ ਜਨਾਨੀ ਕਹਿੰਦੀ ਮੇਰਾ ਪਿਤਾ ਹੈ ਕੇਜਰੀਵਾਲ। ਮੇਰਾ ਪਿਓ ਤਾਂ ਹੈਗਾ ਉਹ ਬਾਜਾਂ ਵਾਲਾ ਗੁਰੂ ਗੋਬਿੰਦ ਸਿੰਘ, ਇਹਨਾਂ ਦਾ ਪਾਪਾ ਹੋਊਗਾ ਜਿਹੜਾ ਉੱਥੇ ਕੇਜਰੀਵਾਲ। ਹੁਣ ਸੁਣ ਲਓ ਕੇਜਰੀਵਾਲ ਦੀ ਗੱਲ। ਜਿਹੜੇ ਬੰਦੇ ਪਹਿਲਾਂ ਫੜੇ ਗਏ ਨੇ, ਮਨੀਸ਼ ਸਿਸੋਡੀਆ ਤੇ ਉਹ ਥੋੜੀ ਆਵਾਜ਼ ਤੇ ਸਤਿੰਦਰ ਜੈਨ, ਉਹਨਾਂ ਪਿਛਲੇ 1.5 ਸਾਲ ਦੇ ਅੰਦਰ ਨੇ ਸੁਪਰੀਮ ਕੋਰਟ ਨੇ ਤੱਕ ਜ਼ਮਾਨਤਾਂ ਰਿਜੈਕਟ ਹੋ ਚੁੱਕੀਆਂ ਨੇ ਇੱਕ ਸ਼ਰਾਬ ਘੁਟਾਲੇ 'ਚ। ਯਾਰ, ਫਿਰ ਵੀ ਕਹੀ ਜਾਂਦੇ ਬੜੇ ਕੱਟੜ ਇਮਾਨਦਾਰ ਆ। ਉਹਨਾਂ ਦੇ ਕੇਸ ਤੋਂ ਅੱਗੇ ਜੁੜਦੀ ਜੁੜਦੀ ਤਾਰ ਕੇਜਰੀਵਾਲ ਚੱਕ ਲਿਆ ਇਹਨਾਂ ਨੇ। ਹੁਣ ਕੇਜਰੀਵਾਲ ਦੇ ਜਦੋਂ ਫੜਿਆ ਗਿਆ, ਇਹਨੇ ਹਾਈ ਕੋਰਟ ਵਿੱਚ ਉਹਨੂੰ ਚੁਣੌਤੀ ਦਿੱਤੀ। ਹਾਈ ਕੋਰਟ ਨੇ ਇਹਦੀ ਪਟੀਸ਼ਨ ਰਿਜੈਕਟ ਕਰਤੀ ਕਿ ਕੇਜਰੀਵਾਲ, ਤੈਨੂੰ ਅਸੀਂ ਬਾਹਰ ਨਹੀਂ ਕੱਢ ਸਕਦੇ, ਤੇਰੇ ਖਿਲਾਫ ਵੀ ਸ਼ਰਾਬ ਘੁਟਾਲੇ ਦੀਆਂ ਬੜੀਆਂ ਤਕੜੀਆਂ ਤਾਰਾਂ। ਜਿਹੜੀ ਇੱਕ ਸੀ ਨਾ ਉਹਦੀ ਔਰ ਲੜਕੀ, ਬੀਆਰਐਸ ਚੀਫ ਮਿਨਿਸਟਰ ਸੀ ਤੇਲੰਗਾਨਾ ਦਾ, ਕੇ ਕਵਿਤਾ, ਉਹਦੀ ਸਟੇਟਮੈਂਟ ਹੈ ਕਿ ਕੇਜਰੀਵਾਲ ਨੂੰ ਅਸੀਂ ਪੈਸੇ ਦਿੰਦੇ ਰਹੇ ਇਹਦੀ ਪਾਰਟੀ ਦੇ ਵਿੱਚ।
ਉਹ ਕਹਿੰਦੇ ਅਸੀਂ ਨਹੀਂ ਤੈਨੂੰ ਛੱਡ ਸਕਦੇ, ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ।
ਇੰਨਾ ਹੀ ਨਹੀਂ, ਰਾਘਵ ਚੱਢਾ ਦੇ ਉੱਤੇ ਵੀ ਖਹਿਰਾ ਨੇ ਰੱਜ ਕੇ ਤੰਜ ਕੱਸੇ। ਇਸ ਤੋਂ ਇਲਾਵਾ ਉਹਨਾਂ ਅਰਵਿੰਦ ਕੇਜਰੀਵਾਲ ਅਤੇ ਮੀਤ ਹੇਅਰ ਨੂੰ ਵੀ ਨਹੀਂ ਬਖਸ਼ਿਆ। ਉਹਨਾਂ ਮੌਜੂਦਾ ਸਰਕਾਰ ਦੇ ਉੱਤੇ ਰੱਜ ਕੇ ਨਿਸ਼ਾਨੇ ਸਾਧੇ।
ਅੱਛਾ, ਹੁਣ ਡਰ ਏਡੇ ਗਏ ਨੇ। ਆ ਇੱਕ ਰਾਘਵ ਚੱਢਾ ਜਿਹਾ ਨਹੀਂ ਬਣਾਇਆ ਸੀ ਪੋਤੇ ਨੇ ਆਪਣਾ ਪੰਜਾਬ ਦਾ ਜਿਹੜਾ ਐਮਪੀ ਬਣਾਇਆ ਇੱਥੋਂ, ਜਿਹੜਾ ਕਹਿੰਦਾ ਸੀ ਸਰਕਾਰ ਰਾਘਵ ਚੱਢਾ ਚਲਾਉਂਦਾ ਜੀ। ਤੁਹਾਨੂੰ ਪਤਾ ਕਿੱਥੇ ਉਹ ਰਾਜ ਸਭਾ ਦਾ ਮੈਂਬਰ ਕਿੱਥੇ ਉਹ? ਉਹ ਲੰਡਨ ਬੈਠਾ ਡਰਦਾ। ਜਦੋਂ ਦਾ ਵਿਆਹ ਹੋਇਆ ਉਹ ਐਕਟਰੈਸ ਨਾਲ, ਉਹ ਨਾ ਮੁੜ ਕੇ ਪੰਜਾਬ ਦੇ ਵਿੱਚ ਆਇਆ। ਔਰ ਉੱਥੇ ਬੈਠਾ ਡਰਦਾ ਕਿਉਂ ਆ ਕਿ ਜਿੱਦਣ ਆਇਆ ਈਡੀ ਨੇ ਉਹਨੂੰ ਵੀ ਚੱਕ ਲੈਣਾ ਲਾਲਾ ਜੀ ਆਉਂ ਕਿ ਕੱਲ ਚੱਲ ਕਾਕਾ ਤਿਹਾੜ ਜੇਲ੍ਹ ਦੇ ਵਿੱਚ। ਡਰਦਾ ਆ ਨਹੀਂ ਰਿਹਾ। ਹੁਣ ਬਹਾਨਾ ਉੱਥੇ ਬਣਾਉਂਦਾ ਵਾ ਅਖੇ ਹਮਾਰਾ तो आंਖੋਂ का ਆਪਰੇਸ਼ਨ ਹੋਣਾ ਹੈ। ਵੀ ਭਲਿਆ ਮਾਨਸਾ, ਨਾਲੇ ਕਹਿੰਦੇ ਦਿੱਲੀ ਦਾ ਹੈਲਥ ਮਾਡਲ ਬੜਾ ਤਕੜਾ ਵਾ, ਅਸੀਂ ਪੰਜਾਬ ਦੇ ਵਿੱਚ ਹਸਪਤਾਲ ਹੀ ਬੜੇ ਤਕੜੇ ਕਰਤੇ, ਤੇ ਆ ਫਿਰ ਅੱਖਾਂ ਦਾ ਆਪਰੇਸ਼ਨ ਇੱਥੇ ਕਰਾਣਾ ਤੇ ਪਿਓ ਦਾ ਪੁੱਤ ਹੈਗਾ ਤਾਂ। ਐਡੇ ਡਰਪੋਕ ਨੇ ਮੇਰੇ ਵੀਰੋ। ਉੱਥੇ ਸਾਰੇ ਰੋਈ ਜਾਂਦੇ, ਕੇਜਰੀਵਾਲ ਕਾ ਵਜਨ ਕਮ ਹੋ ਗਿਆ 4 ਕਿਲੋ। ਮੈਂ ਕਿਹਾ ਹਲੇ ਤਾਂ ਇੰਤਜ਼ਾਰ ਕਰੋ, ਹਲੇ ਤਾਂ ਸੀਬੀਆਈ ਦੇ ਪਰਚੇ ਦੂਜੇ ਵੀ ਆਉਣੇ ਆ। ਜਿਹੜਾ ਸ਼ੀਸ਼ ਮਹਿਲ ਦਾ 50 ਕਰੋੜ ਦਾ ਪਰਚਾ ਹਲੇ ਰੈਡੀ ਆ। ਉਸ ਤੋਂ ਬਾਅਦ ਜਲ ਬੋਰਡ ਦਾ ਘੁਟਾਲਾ, ਤਿੰਨ ਪਰਚੇ ਨੇ ਇਹਦੇ ਖਿਲਾਫ, ਤੇ ਹੁਣੇ ਤੂੰ ਘਬਰਾ ਗਿਆ। ਮੈਂ ਕਿਹਾ ਅੱਛਾ। ਫਿਰ ਇੱਕ ਦਿਨ ਆਇਆ ਇਹਨਾਂ ਦਾ ਬਾਹਰ ਨਾ, ਜੇਲ੍ਹ ਦੇ ਬਾਹਰ ਖੜੇ ਆ ਫਰਜ਼ੀ ਇਨਕਲਾਬੀ। ਇੱਥੇ ਆ ਇਨਸੂਲਿਨ ਦੀ ਸ਼ੀਸ਼ੀ ਨਹੀਂ ਹੁੰਦੀ, ਕਈਆਂ ਨੂੰ ਸ਼ੂਗਰ ਹੋ ਗਈ, ਇਨਸੂਲਿਨ ਦੀ ਹੁੰਦੀ ਨਿੱਕੀ ਜਿਹੀ ਸ਼ੀਸ਼ੀ, ਉਹਨੂੰ ਕਹਿੰਦੇ ਵੋਇਲ ਕਹਿੰਦੇ ਨੇ ਅੰਗਰੇਜ਼ੀ 'ਚ। ਉਹ ਨਿੱਕੀਆਂ ਲੈ ਕੇ ਨਾ ਸ਼ੀਸ਼ੀਆਂ ਜੇਲ੍ਹ ਦੇ ਬਾਹਰ ਜਾ ਕੇ, ਕੇਜਰੀਵਾਲ ਕੋ ਇਨਸੂਲਿਨ ਦੋ, ਕੇਜਰੀਵਾਲ ਕੋ ਇਨਸੂਲਿਨ ਦੋ। ਉਹ ਅਦਾਲਤ ਨੇ ਪੁੱਛਿਆ ਈਡੀ ਨੂੰ ਬੁਲਾ ਕੇ ਵੀ ਤੁਸੀਂ ਇਹਦਾ ਇਲਾਜ ਕਿਉਂ ਨਹੀਂ ਕਰਾਉਂਦੇ, ਇਹਦੀ ਸ਼ੂਗਰ ਬੜੀ ਵੱਧ ਰਹੀ ਆ। ਈਡੀ ਦਾ ਬਿਆਨ ਹੈ, ਮੇਰਾ ਨਿਗਾ, ਕੋਰਟ ਦੇ ਵਿੱਚ। ਉਹ ਕਹਿੰਦੇ ਅਸੀਂ ਕਰੀਏ ਜੀ, ਕੇਜਰੀਵਾਲ ਅੰਬ ਹੀ ਬੜੇ ਚੂਪਦਾ ਜੀ ਇੱਥੇ ਜੇਲ੍ਹ ਦੇ ਵਿੱਚ, ਅੰਬ ਚੂਪਦਾ ਵਾ, ਰਸਗੁੱਲੇ ਖਾਂਦਾ, ਪੂੜੀਆਂ ਖਾਂਦਾ। ਅਖੇ ਮੇਰੀ ਸ਼ੂਗਰ ਵੱਧ ਜਾਵੇ ਜ਼ਿਆਦਾ ਤੇ ਮੈਡੀਕਲ ਆਧਾਰ ਦੇ ਉੱਤੇ ਮੈਨੂੰ ਜ਼ਮਾਨਤ ਮਿਲ ਜੇ। ਆਹ ਕੇਜਰੀਵਾਲ ਵੱਡਾ ਦਲੇਰ ਇਨਕਲਾਬੀ ਹੈ। ਸੋ ਇਸ ਕਰਕੇ ਮੈਂ ਇਹ ਕਹਿੰਦਾ, ਮੈਨੂੰ ਜਦੋਂ ਮੈਂ ਜੇਲ੍ਹ ਚੋਂ ਬਾਹਰ ਆਇਆ, ਪ੍ਰੈਸ ਵਾਲੇ ਬੈਠੇ ਨੇ ਇੱਧਰ ਸੱਜੇ ਪਾਸੇ, ਮੈਂ ਸ਼ੇਰਪੁਰ ਇਹਨਾਂ ਦੇ ਪ੍ਰੈਸ ਵਿੱਚ ਵੀ ਜਾਇਆ, ਕਲੱਬ 'ਚ ਸਾਹਮਣੇ ਵੀ ਖੜੇ ਆ। ਉਹ ਮੈਨੂੰ ਪ੍ਰੈਸ ਵਾਲਿਆਂ ਨੇ ਬਾਹਰ ਪੁੱਛਿਆ ਨਿਕਲਦੇ ਸਾਰ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਬਾਕੀ ਤਾਂ ਚਲੋ ਬਾਅਦ ਚ ਕਹੂੰਗਾ, ਪਹਿਲਾਂ ਇਹ ਤੁਹਾਨੂੰ ਦੱਸਣ ਚੱਲਿਆ ਵਾਂ ਕਿ ਇਹਨਾਂ ਦਾ ਹਸ਼ਰ ਕੇਜਰੀਵਾਲ ਪਾਰਟੀ ਤੇ bhagwant mann ਦਾ ਉਹੀ ਹੋਣਾ ਜੋ ਇਹਨਾਂ ਨੇ ਮੇਰੇ ਨਾਲ ਕੀਤਾ। ਜੋ ਬੀਜੋਗੇ ਉਹੀ ਵੱਢੋਗੇ। 3 ਮਹੀਨਿਆਂ 'ਚ ਹੀ ਲਾਲਾ ਜੀ ਚੱਕੇ ਗਏ ਜੀ। ਹਿਸਾਬ ਬਰਾਬਰ। ਕੁਦਰਤ ਬਹੁਤ ਬੇਅੰਤ ਆ ਯਾਰ। ਅਕਸਰ ਸੱਚਾ ਬੰਦਾ ਜਿਹੜਾ ਕੋਈ ਜਾਂ ਜਿਹੜਾ ਬੰਦਾ ਨਿਰਦੋਸ਼ ਆ, ਉਹਦੀ ਕੋਈ ਨਾ ਕੋਈ ਸ਼ਕਤੀ ਤਾਂ ਬੈਠੀ ਆ ਨਾ, ਐ ਤਾਂ ਫਿਰ ਆਪਾਂ ਮਰ ਹੀ ਜਾਈਏ ਸਾਰੇ। ਇਸ ਕਰਕੇ ਆ ਮੇਰੇ ਕੇਸ ਦੀ ਦਾਸਤਾਨ ਆ ਤੇ ਮੈਨੂੰ ਸੁਣ ਲਓ, 17 ਪਰਚੇ ਦਰਜ ਕੀਤੇ ਮੇਰੇ ਖਿਲਾਫ, ਪੰਜ ਇਹਨੇ ਕੀਤੇ, 12 ਮਗਰਲਿਆਂ ਨੇ ਵੀ, ਚਾਰ ਸਰਕਾਰਾਂ ਨੇ ਮੇਰੇ ਖਿਲਾਫ ਆਹੀ ਮੁਕੱਦਮਾ ਚੱਕੀ ਫਿਰਦੇ ਕਈ ਵਾਰੀ ਤਾਂ। ਬਾਕੀ ਚਲੋ ਹੋਰ ਵੀ ਝੂਠੇ ਸੱਚੇ ਬੜੇ ਕੀਤੇ। 12 ਦੇ 12 ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਕੁਐਸ਼ ਕੀਤੇ ਹੋਏ ਮੇਰੇ ਪਰਚੇ। ਅਕਾਲੀਆਂ ਨੇ ਵੀ ਕੀਤੇ ਕਿ ਖਹਿਰਾ ਮਾਰ ਦਿਓ, ਖਤਮ ਕਰ ਦਿਓ। ਫਿਰ ਉਸ ਤੋਂ ਬਾਅਦ ਅਮਰਿੰਦਰ ਸਿੰਘ ਨੇ ਕੀਤੇ, ਫਿਰ ਉਸ ਤੋਂ ਬਾਅਦ ਆ ਈਡੀ ਨੇ ਮੇਰੇ ਤੇ ਕੀਤਾ, ਇਹੀ ਐਨਡੀਪੀਐਸ ਦਾ ਕੇਸ ਚੱਕ ਕੇ, ਇਹਨੂੰ ਸ਼ਡਿਊਲਡ ਆਫੈਂਸ ਕਹਿੰਦੇ ਨੇ। ਪਟਿਆਲੇ ਜੇਲ੍ਹ ਵਿੱਚ ਮੈਂ ਇਸੇ ਕੇਸ ਵਿੱਚ ਪਹਿਲਾਂ ਅੰਦਰ ਤੇ ਹੁਣ ਭਗਵੰਤ। ਚਾਰ ਸਰਕਾਰਾਂ ਨੇ ਕਿਹਾ ਖਹਿਰਾ ਖਤਮ ਕਰ ਦਿਓ, ਖਹਿਰਾ ਖਤਮ ਕਰ ਦਿਓ, ਪਰ ਕੀ ਕਹਿੰਦੇ ਹੁੰਦੇ, ਮਨਜ਼ੂਰ ਉਹ ਹੁੰਦਾ ਜੋ ਉਹਦੀ ਅਦਾਲਤ ਨੂੰ ਮਨਜ਼ੂਰ ਆ। ਖਹਿਰਾ ਭਗਵੰਤ ਦੇ ਸਾਹਮਣੇ ਆਣ ਕੇ ਸੰਗਰੂਰ ਚ ਲੋਕਾਂ ਨੇ ਖੜਾ ਕਰ ਦਿੱਤਾ। ਇਹ ਫਾਇਦਾ ਵਾ।
ਔਰ ਜਿਹੜੇ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਦੋਸਤੋ, ਇੱਕ ਹੋਰ ਗੱਲ ਅੱਛੀ ਸੁਣਿਓ, ਇਹਦਾ ਹੰਕਾਰ ਨਾ ਮਤਲਬ ਕੱਢਿਓ। ਮੈਂ ਕਦੀ ਟਿਕਟ ਨਹੀਂ ਮੰਗਣ ਗਿਆ ਜ਼ਿੰਦਗੀ 'ਚ। ਮੈਨੂੰ ਉੱਦਾਂ ਹੀ ਨਫ਼ਰਤ ਬੜੀ ਆ, ਜਦੋਂ ਦਿੱਲੀ ਦੇ ਕਿਸੇ ਦਰਵਾਜ਼ੇ ਦੇ ਬਾਹਰ ਖੜਾ ਹੋਣਾ ਪੈਂਦਾ, ਮੈਨੂੰ ਨਹੀਂ ਚੰਗਾ ਲੱਗਦਾ। ਮੈਂ ਕਦੀ ਨਹੀਂ ਗਿਆ। ਮੈਂ ਹੁਣ ਕਿਸਾਨਾਂ ਦਾ ਪ੍ਰਧਾਨ ਹਾਂ, ਮੇਰਾ ਦਫ਼ਤਰ ਉੱਥੇ ਅੰਦਰ ਆ, AICC ਜਿਹੜਾ ਕਾਂਗਰਸ ਦਾ ਹੈੱਡਕੁਆਟਰ, 11 ਨੰਬਰ ਕਮਰਾ ਮੇਰੇ ਕੋਲ ਹੈ। ਜੇ ਕਿਸੇ ਹੋਰ ਕਾਂਗਰਸੀ ਨੂੰ ਮਿਲਿਆ ਹੁੰਦਾ, ਉਹ ਬੁਰਾ ਨਾ ਮਨਾਉਣ ਯਾਰ ਕਿਤੇ, ਜੇ ਕਿਸੇ ਹੋਰ ਨੂੰ ਮਿਲਿਆ, ਉਹਨਾਂ ਨੂੰ ਉੱਠਣਾ ਹੀ ਨਹੀਂ ਸੀ ਉੱਥੋਂ, ਕਿਉਂਕਿ ਉੱਥੋਂ ਹੀ ਲਾ ਕੇ ਸਾਰੇ ਨਾਲ ਦੇ ਕਮਰਿਆਂ 'ਚ ਬੈਠਦੇ ਨੇ ਸਾਰੀ ਹਾਈ ਕਮਾਂਡ। ਅਗਲਾ ਕਹਿੰਦਾ ਯਾਰ ਗੱਲਬਾਤ ਬਣਾਓ ਤੇ ਪੌੜੀ ਚੜਾਂਗੇ। ਪੌੜੀ ਚੜ੍ਹਨ ਦੀ ਰਾਜਨੀਤੀ ਹੈ ਨਾ ਇਸ ਦੇਸ਼ ਵਿੱਚ। ਮੈਂ ਨਹੀਂ ਕਦੇ ਗਿਆ, ਜਾਨਾ ਕਦੀ 15-20 ਦਿਨ, ਮਹੀਨੇ ਬਾਅਦ, ਆਪਣਾ ਕੰਮ ਕੀਤਾ, ਜੋ ਹੋਇਆ ਕਰਕੇ ਵਾਪਸ ਆ ਗਿਆ। ਤੇ ਟਿਕਟ ਨਹੀਂ ਮੈਂ ਮੰਗਣਾ, ਐਤਕੀ ਮੰਗੀ ਟਿਕਟ। ਹੁਣ ਗੋਲਡੀ ਜੋ ਮਰਜ਼ੀ ਰੋਈ ਜਾਏ। ਦੇਖੋ, ਗੋਲਡੀ ਨੂੰ 75,000 ਵੋਟ ਪਈ ਆ ਪਾਰਲੀਮੈਂਟ 'ਚ ਪਿਛਲੀ ਜਿਮਨੀ ਚੋਣ। ਪਾਰਟੀ ਕਿੱਦਾਂ ਦੇ ਦਿੰਦੀ ਟਿਕਟ ਤੇ ਇਨ ਗੋਲਡੀ ਨੂੰ? ਹਰਾਉਣ ਵਾਸਤੇ ਦਿੰਦੀ? ਉਹਨਾਂ ਨੇ ਦੇਖਿਆ ਕਿ ਨਿਗਾਹ ਮਾਰੀ ਆਲੇ ਦੁਆਲੇ ਪੰਜਾਬ ਵਿੱਚ, ਉਹਨਾਂ ਨੂੰ ਇਹ ਲੱਗਿਆ ਯਾਰ ਖਹਿਰਾ ਯੋਗ ਆਦਮੀ ਆ, ਇਹ ਸਾਰਿਆਂ ਦੀ ਲੜਾਈ ਲੜਦਾ, ਮੂਸੇ ਵਾਲੇ ਦੀ ਵੀ ਲੜਦਾ, ਇਹ ਭਾਨੀ ਸਿੱਧੂ ਦੀ ਵੀ ਲੜਦਾ, ਇਹ ਸ਼ੁਭਕਰਨ ਜਿਹੜਾ ਕਿਸਾਨਾਂ ਦੀ ਵੀ ਲੜਦਾ, ਇਹ ਮੋਰਚਿਆਂ 'ਚ ਵੀ ਜਾਂਦਾ, ਇਹ ਮੱਤੇਵਾੜੇ ਦਾ ਵੀ ਇਨਸਾਫ ਮੰਗਦਾ ਜੰਗਲ ਦਾ, ਇਹ ਜਿਹੜਾ ਭਾਈ ਅੰਮ੍ਰਿਤਪਾਲ ਦਾ ਮੋਰਚਾ ਅੰਮ੍ਰਿਤਸਰ NSLI ਉੱਥੇ ਵੀ ਜਾਂਦਾ, ਇਹ ਕਿਹੜੀ ਲੜਾਈ, ਗੁਰੂ ਗ੍ਰੰਥ ਸਾਹਿਬ ਦੀ ਲੜਾਈ ਇਹ ਲੜਦਾ। ਤੇ ਉਹਨਾਂ ਨੂੰ ਲੱਗਿਆ ਕਿ ਯਾਰ ਇਹ ਬੰਦਾ ਠੀਕ ਹੈਗਾ, ਇਹਨੂੰ ਖੜਾ ਕੀਤਾ ਜਾਵੇ। ਹੁਣ ਚੀਕਾਂ ਬੜੀਆਂ ਮਾਰੀਆਂ ਮੀਤ ਹੇਅਰ ਹੋਣਾਂ ਨੇ, ਭਗਵੰਤ ਹੋਣਾਂ ਨੇ ਕਿ ਬਾਹਰੋਂ ਆ ਗਿਆ ਜੀ ਬੰਦਾ, ਇਹ ਕੀ ਕਰੂਗਾ ਜੀ, ਇਹਨੂੰ 10 ਪਿੰਡਾਂ ਦੇ ਨਾਂ ਨਹੀਂ ਪਤਾ ਜੀ, ਇਹਨੂੰ ਰਾਹ ਨਹੀਂ ਪਤਾ। ਮੈਂ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਪਾਰਲੀਮੈਂਟ ਵਿੱਚ 10 ਪਿੰਡਾਂ ਦੇ ਨਾਮ ਜ਼ਰੂਰੀ ਜਾਣਨਾ ਕਿ ਜਿਹੜਾ ਕਿਸਾਨਾਂ ਦੇ ਨਾਲ ਸਾਡੇ ਇੱਥੇ ਬੀਜੇਪੀ ਜ਼ੁਲਮ ਕਰ ਰਹੀ ਆ, ਉਹਦੇ ਖਿਲਾਫ ਆਵਾਜ਼ ਉਠਾਉਣਾ? ਕੀ ਨਾਮ ਜ਼ਰੂਰੀ ਨੇ ਕਿ ਸ਼ੁਭਕਰਨ ਦੇ ਘਰ ਉਹਦੀ ਮੌਤ ਹੋ ਗਈ, ਮੈਂ ਉਹਦੇ ਪਿੰਡ ਮੌਣਾ ਹਲਕੇ ਬਠਿੰਡੇ ਦੇ ਵਿੱਚ ਜਾ ਕੇ ਆਇਆ। ਨਾਮ ਜਾਣਨੇ ਜ਼ਰੂਰੀ ਨੇ ਮੀਤ ਹੇਅਰ ਕਿ ਸਿੱਧੂ ਮੂਸੇਵਾਲੇ ਦੇ ਖਿਲਾਫ ਜਿਹੜੇ ਗੈਂਗਸਟਰ ਇੰਟਰਵਿਊਆਂ ਦਿੰਦੇ ਆ ਜੇਲ੍ਹਾਂ 'ਚ ਬੈਠ ਕੇ, ਉਹਨਾਂ ਦੀ ਮੁਖਾਲਫਤ ਕਰਨਾ ਜ਼ਰੂਰੀ ਹੈ? ਕੀ ਨਾਮ ਜਾਣਨਾ ਜ਼ਰੂਰੀ ਹੈ ਕਿ ਆ ਗੁਜਰਾਂ ਪਿੰਡ ਵਿੱਚ 25 ਐਸਸੀ ਗਰੀਬ ਪਰਿਵਾਰ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਉਹਨਾਂ ਤੱਕ ਜਾਣਾ ਤੇ ਉਹਨਾਂ ਦੀ ਆਵਾਜ਼ ਉਠਾਉਣਾ ਜ਼ਰੂਰੀ? ਮੈਂ ਪੁੱਛਣਾ ਚਾਹੁੰਦਾ ਮੀਤ, ਕਦੀ ਆਵਾਜ਼ ਚੱਕੀ ਆ? ਮੰਤਰੀ ਬਣ ਕੇ ਠੰਡੇ ਕਮਰਿਆਂ 'ਚ ਬੈਠ ਕੇ ਤੁਸੀਂ ਤਾਂ ਕਹਿੰਦੇ ਸੀ ਆਮ ਜਿਹੇ ਬੰਦੇ ਆ ਅਸੀਂ। ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦਾ bhagwant mann, ਸਾਰਾ ਟੱਬਰ ਜਹਾਜ਼ਾਂ 'ਚ ਚੜ੍ਹਦਾ, ਸਾਰਾ ਟੱਬਰ ਲੈਕਸਸ ਜਿਹੜੀਆਂ 5-5 ਕਰੋੜ ਦੀਆਂ ਬੁਲਟ ਗੱਡੀਆਂ, ਬੁਲਟ ਪ੍ਰੂਫ ਗੱਡੀਆਂ ਉਹਦੇ ਚੜ੍ਹ ਰਹੇ ਨੇ, ਫਿਰ ਵੀ ਕਹੀ ਜਾਂਦੇ ਅਸੀਂ ਤਾਂ ਆਮ ਜਿਹੇ ਬੰਦੇ ਆ। ਆਹ ਕੇਜਰੀਵਾਲ 50 ਕਰੋੜ ਦਾ ਮਕਾਨ, 2-2 ਕਰੋੜ ਦੇ ਬਾਥਰੂਮ ਆ ਇਹਦੇ ਕੇਜਰੀਵਾਲ ਦੇ ਅੰਦਰ। ਇਟਾਲੀਅਨ ਮਾਰਬਲ ਇਟਲੀ ਤੋਂ ਲਿਆ ਕੇ ਸਪੈਸ਼ਲ ਲੱਗਿਆ ਉੱਥੇ, ਜਿਹੜਾ ਮੈਨੂੰ ਲੱਗਦਾ ਪਤਾ ਨਹੀਂ 7-8 ਹਜ਼ਾਰ, 10,000 ਰੁਪਏ ਨੂੰ ਫੁੱਟ ਹੋਊਗਾ। ਫਿਰ ਵੀ ਕਹੀ ਜਾਂਦੇ ਅਸੀਂ ਤਾਂ ਆਮ ਜਿਹੇ ਬੰਦੇ ਆ। ਟਿਕਟਾਂ ਸਾਰੀਆਂ ਦੇਤੀਆਂ ਤੁਸੀਂ ਗੈਰ ਪੰਜਾਬੀਆਂ ਨੂੰ। ਲਵਲੀ ਯੂਨੀਵਰਸਿਟੀ ਦੇ ਮਾਲਕ ਅਸ਼ੋਕ ਮਿੱਤਲ 25,000 ਕਰੋੜ ਦਾ ਮਾਲਕ ਹੈ ਉਹ, 650 ਕਿੱਲੇ ਵਿੱਚ ਉਹਦੀ ਲਵਲੀ ਯੂਨੀਵਰਸਿਟੀ ਆ ਉੱਥੇ ਜਲੰਧਰ ਫਗਵਾੜਾ ਸੜਕ ਦੇ ਉੱਤੇ। ਫਿਰ ਵੀ ਕਹੀ ਜਾਂਦੇ ਅਸੀਂ ਤਾਂ ਆਮ ਜਿਹੇ ਬੰਦੇ ਆ ਜੀ। ਟਾਈਮ ਜ਼ਿਆਦਾ ਹੋ ਗਿਆ ਹੁਣ, ਵੈਸੇ ਮੈਂ ਹੋਰ ਵੀ ਪਿੰਡਾਂ ਜਾਣਾ, ਗੱਲਾਂ ਮੈਂ ਬਹੁਤ ਕਰ ਸਕਦਾ, ਪਰ ਮੈਂ ਤੁਹਾਨੂੰ ਸਿਰਫ ਇਹ ਕਹਿਣਾ ਹੈ ਕਿ ਦੇਖੋ, ਮੇਰੇ ਤੇ ਰੱਖੋ ਭਰੋਸਾ, ਮੈਂ ਕਰੂੰਗਾ ਠੋਕ ਵਜਾ ਕੇ ਗੱਲ। ਇਹ ਕਰਨਗੇ ਉਦਣ ਜਿੱਦਣ ਕੋਈ ਕੇਜਰੀਵਾਲ ਦਾ ਮੈਸੇਜ ਆਊ ਕਿ ਆਜ ਤੁਮਨੇ ਦਿੱਲੀ ਕੀ ਫਲਾਨੀ ਬਾਤ ਕਲੀਨਿਕ ਕੀ ਉਠਾਨੀ ਹੈ। ਇਹਨਾਂ ਨੂੰ ਦੱਸਿਆ ਜਾਂਦਾ, ਇਹ ਬੋਲ ਨਹੀਂ ਸਕਦੇ ਹੈਗੇ। ਖਹਿਰਾ ਬੋਲੂਗਾ ਸ਼ਰੇਆਮ ਪੰਜਾਬ ਦੀ ਗੱਲ, ਔਰ ਇਹ ਵੀ ਕਹੂੰਗਾ ਜਿਹੜੀਆਂ ਸਾਡੀ ਪਾਰਟੀ ਨੇ ਗਲਤੀਆਂ ਕੀਤੀਆਂ, ਉੱਥੇ ਰੱਖੂੰਗਾ, ਤੁਹਾਡੀ ਅਦਾਲਤ ਦੇ ਵਿੱਚ ਸਾਹਮਣੇ ਰੱਖੂੰਗਾ। ਮੈਨੂੰ ਕੋਈ ਡਰ ਨਹੀਂ ਹੈ ਕਿਸੇ ਦਾ।
ਦੱਸ ਦਈਏ ਕਿ ਸੁਖਪਾਲ ਖਹਿਰਾ ਦੇ ਵੱਲੋਂ ਸ਼ੇਰਪੁਰ ਦੇ ਵਿੱਚ ਲੋਕਾਂ ਨੂੰ ਸੰਬੋਧਨ ਕੀਤਾ ਜਾ ਰਿਹਾ ਸੀ, ਜਿੱਥੇ ਉਹਨਾਂ ਨੇ ਰੱਜ ਕੇ ਆਪਣੀ ਭੜਾਸ ਕੱਢੀ ਅਤੇ ਮੌਜੂਦਾ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ। Bureau report, Punjabi Lok Channel.